ਚਲੋ ਬਾਹਰ ਕੱਢਦਾ ਕਲਾਸ ਤੋਂ ਮੈਂ ਬੱਚਾ ਕਲਾਸ ਤੋਂ ਬਾਹਰ ਕੱਢਦਾ ਮੈਂ ਨਿਆਰਾ ਸਟੇਟਲ ਆਉਂਦਾ ਜਮਾਤ ਵਿੱਚ ਆਖੀ ਕੋਈ ਵਾਰੀ ਪਲਾਸ ਕਿਵੇਂ ਲਗਾਉਂਦੇ ਨੇ ਚੰਗੀ ਗੱਲ ਵਰਗੀ ਸ਼ਹਿਰ ਵਧੀਆ ਜਿਹੜੇ ਪੰਜ ਮੇਰਾ ਨਾਮ ਰਾਜਵੀਰ ਕੋਰਵਰਮਾ ਕੋਫਾਊਂਡਰ ਕੋਪ ਫੈਡਰੇਸ਼ਨ ਸਾਡੀ ਬੇਟੀ ਇੱਥੇ ਸਕੂਲ ਦੇ ਵਿੱਚ ਬੈਕਸ ਸਕੂਲ ਦੇ ਵਿੱਚ ਪੜ੍ਹਦੀ ਹੈਗੀ ਆ ਅਸੀਂ ਸਾਰੇ ਪੇਰੈਂਟਸ ਇੱਥੇ ਇਕੱਠੇ ਹੋਏ ਆ ਅੱਜ ਮੁੱਦਾ ਇਹ ਸੀਗਾ ਤੁਸੀਂ ਮੈਂ ਚਾਹਾਂ ਕਿ ਥੋੜਾ ਜਿਹਾ ਪੇਰੈਂਟਸ ਦਾ ਵੀ ਸ਼ਾਰਟ ਨਾਲ ਲੈ ਕੇ ਜਿੰਨੇ ਪੇਰੈਂਟਸ ਅਸੀਂ ਇਕੱਠੇ ਹੋਏ ਆ ਕਾਫੀ ਗਿਣਤੀ ਚ ਪੇਰੈਂਟਸ ਨੇ ਸਾਨੂੰ ਸਾਡੇ ਬੱਚਿਆਂ ਦਾ ਅੱਜ ਇਗਜ਼ਾਮ ਸੀਗਾ ਸਾਨੂੰ ਸਵੇਰ ਹੀ ਮੈਸੇਜ ਸੌਰੀ ਫੋਨ ਆਂਦਾ ਕਿ ਤੁਹਾਡੇ ਬੱਚਾ ਨੂੰ ਅਸੀਂ ਇਗਜ਼ਾਮ ਦੇ ਵਿੱਚ ਨਹੀਂ ਬੈਠਣ ਦੇਵਾਂਗੇ ਬਿਕਾਜ਼ ਆਫ ਇਹਨਾਂ ਦੇ ਰਾਈਟ ਯੂਨੀਫਾਰਮ ਨਹੀਂ ਪਾਈ ਹੋਈ ਰਾਈਟ ਯੂਨੀਫਾਰਮ ਦਾ ਮਤਲਬ ਉਹ ਕਿ ਬੱਚਾ ਨੇ ਪ੍ਰੋਪਰ ਯੂਨੀਫਾਰਮ ਪਾਈ ਹੋਈ ਹੈਗੀ ਆ ਬਟ ਇਹਨਾਂ ਨੇ ਜੋ ਹਾਊਸ ਡਰੈਸ ਆ ਅਲੱਗ ਹਫਤੇ 'ਚ ਹਾਊਸ ਡਰੈਸ ਵੀ ਹੈਗੀ ਆ ਇਹਨਾਂ ਦੀ ਉਹ ਨਹੀਂ ਪਾਈ ਹੋਈ ਹੈਗੀ ਲੇਕਿਨ ਸਕੂਲ ਯੂਨੀਫਾਰਮ ਦੇ ਵਿੱਚ ਬੱਚੇ ਹੈਗੇ ਨੇ ਤਾਂ ਸਾਡਾ ਮੁੱਦਾ ਇਹ ਹੈਗਾ ਕਿ ਜਦੋਂ ਬੱਚੇ ਸਕੂਲ ਯੂਨੀਫਾਰਮ ਦੇ ਵਿੱਚ ਹੈਗੇ ਨੇ ਤਾਂ ਉਹਨਾਂ ਨੂੰ ਐਗਜ਼ਾਮ ਤੋਂ ਰੋਕਣ ਵਾਲਾ ਸਕੂਲ ਪ੍ਰਸ਼ਾਸਨ ਕੌਣ ਹੁੰਦਾ ਕਿਹੜੇ ਰੂਲ ਦੇ ਵਿੱਚ ਲਿਖਿਆ ਹੋਇਆ ਅਗਰ ਬੱਚਾ ਸਿਵਲ ਕੱਪੜਿਆਂ ਦੇ ਵਿੱਚ ਆਜ ਆਪਣੇ ਘਰ ਦੇ ਕੱਪੜਿਆਂ ਦੇ ਵਿੱਚ ਯੂਨੀਫਾਰਮ ਨਹੀਂ ਪਾਈ ਤਾਂ ਵੀ ਆਪਾਂ ਮੰਨ ਦਿਆਂ ਬੱਚਿਆਂ ਨੇ ਪ੍ਰੋਪਰ ਯੂਨੀਫਾਰਮ ਦੇ ਵਿੱਚ ਬੱਚੇ ਇਹਨਾਂ ਨੇ ਸਾਡੇ ਬੱਚਿਆਂ ਨੂੰ ਬਾਹਰ ਖੜਾ ਕੇ ਅੱਧੇ ਘੰਟੇ ਡੇਢ ਘੰਟੇ ਤੋਂ ਉੱਪਰ ਇਹਨਾਂ ਨੇ ਧੁੱਪ ਦੇ ਵਿੱਚ ਸਾਡੇ ਬੱਚਿਆਂ ਨੂੰ ਖੜਾਇਆ ਸਾਡੇ ਬੱਚਿਆਂ ਨੂੰ ਹਰਾਸ਼ ਕੀਤਾ ਜਿਹਦੇ ਅਸੀਂ ਸਕੂਲ ਪ੍ਰਸ਼ਾਸਨ ਦੇ ਖਿਲਾਫ ਅਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੈਗੇ ਆ ਤੇ ਸਾਡੀ ਮੰਗ ਆ ਡੀਸੀ ਸਾਹਿਬ ਤੋਂ ਮੰਗ ਆ ਸਾਨੂੰ ਪੂਰੇ ਪ੍ਰਸ਼ਾਸਨ ਤੋਂ ਮੰਗ ਆ ਕਿ ਸਕੂਲ ਦੇ ਖਿਲਾਫ ਜਲ ਤੋਂ ਜਲਦ ਐਕਸ਼ਨ ਲਿਆ ਜਾਵੇ ਹੋਰ ਵੀ ਬਹੁਤ ਸਾਰੇ ਮੁੱਦੇ ਕਰ ਰਹੇ ਹੈਗੇ ਨੇ ਜਿਵੇਂ ਕਿ ਸਾਡੇ ਤੋਂ ਫੀਸਿਸ ਲੈਂਦੇ ਨੇ ਏਸੀਆਂ ਦੀ ਫੀਸਿਸ ਲੈਂਦੇ ਨੇ ਸਕੂਲ ਦੇ ਵਿੱਚ ਕਲਾਸ ਰੂਮਸ ਦੇ ਵਿੱਚ ਏਸੀ ਨਹੀਂ ਹੈਗੇ ਅਗਰ ਕੋਈ ਨੌਕਰੀशुदा ਪੈਗੈਂਸ ਹੈਗੇ ਨੇ ਥੋੜਾ ਬੋਤ ਕੋਈ ਫੀਸ ਲੇਟ ਹੋ ਗਈ ਉਹਨਾਂ ਨੂੰ ਤਨਖਾਹਾਂ ਭੇਜੀਆਂ ਜਾਂਦੀਆਂ ਨੇ ਇਹਨਾਂ ਵੱਲੋਂ ਕਿ ਅਸੀਂ ਆਨ ਡਿਫਾਲਟ ਕਰ ਦਵਾਂਗੇ ਜਾਂ ਅਸੀਂ ਇਗਜ਼ਾਮਸ 'ਚ ਨਹੀਂ ਬੈਠਣ ਦਵਾਂਗੇ ਬਹੁਤ ਪੁੱਛਾ ਮੁੱਦੇ ਬਹੁਤ ਨੇ ਅੱਜ ਮੇਨ ਮੁੱਦਾ ਇਹ ਸੀਗਾ ਕਿ ਸਾਨੂੰ ਸਾਰੇ ਪੇਰੈਂਟਸ ਨੂੰ ਇਹਨਾਂ ਨੇ ਫੋਨ ਕੀਤਾ ਕਿ ਆਪਣੇ ਬੱਚੇ ਨੂੰ ਤੁਸੀਂ ਅਸੀਂ ਬੈਠਣ ਨਹੀਂ ਦਵਾਂਗੇ ਤੁਹਾਡੇ ਬੱਚਿਆਂ ਨੂੰ ਇਗਜ਼ਾਮ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਜਾਓ ਜਾਂ ਫਿਰ ਯੂਨੀਫਾਰਮਸ ਇੱਥੇ ਭੇਜੋ ਬੱਚੇ ਇੱਥੇ ਚੇਂਜ ਕਰਨ ਤੁਹਾਨੂੰ ਵੀ ਪਤਾ ਬੱਚਿਆਂ ਨੇ ਵੱਡੀਆਂ ਨੇ ਅਸੀਂ ਕਿਵੇਂ ਬਾਹਰ ਬੱਚਿਆਂ ਨੂੰ ਚੇਂਜ ਕਰਨ ਦੇ ਸਕਦਾ ਹੈ ਮੁੱਦਾ ਹੀ ਕੀ ਬਣਦਾ ਅਸੀਂ ਆਪੋ ਆਪਣੇ ਕੰਮਾਂ ਦੇ ਵਿੱਚ ਚਲੇ ਜਾਂਦੇ ਆਂ ਬੱਚਿਆਂ ਨੂੰ ਛੱਡ ਕੇ ਲੋਕੀ ਸੁਧਾ ਲੋਕ ਪਰ ਨੌਕਰੀ ਤੇ ਚਲੇ ਜਾਂਦੇ ਨੇ ਇੱਕਦਮ ਵਾਪਸ ਆਏ ਤਾਂ ਇਹ ਐਟੀਟਿਊਡ ਸਕੂਲ ਦਾ ਬਿਲਕੁਲ ਸਹੀ ਨਹੀਂ ਸੀਗਾ ਪ੍ਰਿੰਸੀਪਲ ਮੈਮ ਬਾਹਰ ਆਏ ਬਹੁਤ ਮੁਸ਼ਕਿਲ ਨਾਲ ਬਾਹਰ ਆਏ ਜਦੋਂ ਪੇਰੈਂਟਸ ਵੱਲੋਂ ਵਿਰੋਧ ਚੰਗੇ ਤਰੀਕੇ ਨਾਲ ਕੀਤਾ ਗਿਆ ਲੇਕਿਨ ਉਹਨਾਂ ਵੱਲੋਂ ਕੋਈ ਸੈਟੀਸਫਾਈਡ ਸਾਨੂੰ ਨਹੀਂ ਕੀਤਾ ਗਿਆ ਸਾਡਾ ਮਜ਼ਾਕ ਬਣਾ ਕੇ ਹੱਸ ਕੇ ਉਹ ਅੰਦਰ ਚਲੇ ਗਏ ਨੇ ਮੈਡਮ ਇਕਦਮ ਕਿ ਬੱਚਿਆਂ ਨੂੰ ਇੱਕ ਪਾਸੇ ਮਾਪੇ ਵਧੀਆ ਸਕੂਲਾਂ ਦੇ ਵਿੱਚ ਪੰਦ ਨੇ ਪਰ ਇਹ ਵੀ ਗੱਲਾਂ ਕਰਕੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਜਿਹੜਾ ਵਿਘਨ ਆਉਂਦਾ ਉਹ ਇਸ ਨੂੰ ਕਿਵੇਂ ਦੇਖ ਰਹੇ ਸਰ ਵਿਘਨ ਬਹੁਤ ਆਉਂਦਾ ਇਹ ਤੁਸੀਂ ਦੇਖੋ ਕਿ ਪੇਰੈਂਟਸ ਅੱਜ ਦੇ ਪੇਰੈਂਟਸ ਨੂੰ ਸਿਰਫ ਬੱਚਿਆਂ ਨੂੰ ਵਧੀਆ ਸਕੂਲਾਂ ਚ ਪੜ੍ਹਾਉਣ ਦੇ ਲਈ ਦੋਨਾਂ ਨ ਸੁਣੋ ਕੰਮ ਕਰਨਾ ਪੈ ਰਿਹਾ ਦੋਨੋਂ ਵਰਕਿੰਗ ਨੇ ਫਿਰ ਵੀ ਇਹਨਾਂ ਦੇ ਨਖਰੇ ਚੱਕਦੇ ਨੇ ਇਹਨਾਂ ਦੀਆਂ ਲੱਖਾਂ ਰੁਪਏ ਫੀਸਾਂ ਭਰਦੇ ਨੇ ਤੇ ਲੇਕਿਨ ਇਹ ਬਿਲਕੁਲ ਵੀ ਕੋਈ ਕੋਆਪਰੇਟ ਨਹੀਂ ਕਰਦੇ ਹੈਗੇ ਕੋਈ ਬੱਚਿਆਂ ਨਾਲ ਕੋਆਪਰੇਟ ਨਹੀਂ ਕਰਦੇ ਹੁਣ ਤੁਹਾਡੇ ਸਾਹਮਣੇ ਅਸੀਂ ਸਾਰੇ ਖੜੇ ਆ ਇੱਥੇ ਇੱਕ ਫੈਨ ਤੱਕ ਨਹੀਂ ਹੋਏਗਾ ਨਾਮੀ ਸਕੂਲ ਕੋ ਆਉਂਦੇ ਨੇ ਨਾ ਆਪਣੇ ਆਪ ਨੂੰ ਅਸੀਂ ਸਵੇਰੇ ਤੇ ਖੜੇ ਸਾਨੂੰ ਕਿਸੇ ਨੇ ਪਾਣੀ ਤੱਕ ਨਹੀਂ ਪੁੱਛਿਆ ਹੋਏਗਾ ਇਹ ਕਿੰਨ ਇਨਸਾਨੀਅਤ ਆ ਪੀਨ ਵਾਲਾ ਪਾਣੀ ਵਾਸ਼ਰੂਮ ਦੇ ਵਿੱਚੋਂ ਦੀ ਆ ਰਿਹਾ ਹੈਗਾ ਇਹ ਇਤ ਇਨਸਾਨੀਏ ਤਾਂ ਸਾਨੂੰ ਪਾਣੀ ਤੱਕ ਇੱਥੇ ਸਵੇਰੇ ਖੜੇ ਐਂ ਨੀ ਗਰਮੀ ਦੇ ਵਿੱਚ ਕਿਤੇ ਕੋਈ ਏਸੀ ਨਹੀਂ ਪੱਖਾ ਨਹੀਂ ਤਾਂ ਇਹ ਫੀਸਿਸ ਕਿਸ ਨਾਮ ਦੀ ਲੈਂਦੇ ਨੇ ਤੇ ਜਦੋਂ ਸੁਪਰੀਮ ਕੋਰਟ ਵੱਲੋਂ ਇਹ ਆਡਿਟਸ ਨੇ ਕਿ ਜੋ ਈਅਰਲੀ ਫੀਸ ਆ ਉਹ ਸਿਰਫ ਇਹ ਫੀਸ ਲੈ ਸਕਦੇ ਨੇ ਉਹਦੇ ਤੇ ਕੁਝ ਪਰਸੈਂਟ ਆ ਮੇਰੇ ਖਿਆਲ 3-4 ਪਰਸੈਂਟ ਆ ਜੋ ਇਹ ਲੈ ਸਕਦੇ ਨੇ ਲੇਕਿਨ ਇਹ ਐਕਸਟਰਾ ਫੀਸ ਵੀ ਬਿਲਡਿੰਗ ਚਾਰਜਸ ਕੇ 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 ਪਤਾ ਨਹੀਂ ਕਿੰਨੇ ਕਿੰਨੇ ਫੀਸਿਸ ਸਾਡੇ ਤੋਂ ਚਾਰਜਸ ਕਰਦੇ ਨੇ ਲੇਕਿਨ ਕਦੇ ਵੀ ਇਹ ਕੋਆਪਰੇਟ ਨਹੀਂ ਕਰਦੇ ਕਿਸੇ ਵੀ ਪੇਰੈਂਟਸ ਦੇ ਨਾਲ ਅੱਕੇ ਕੀ ਮੰਗ ਕਰਦੇ ਪ੍ਰਸ਼ਾਸਨ ਦੇ ਤੁਸੀਂ ਇਹ ਅਧਿਕਾਰ ਨਹੀਂ ਮੰਗ ਕਰਦੇ ਸਾਡੀ ਤਾਂ ਪ੍ਰਸ਼ਾਸਨ ਨੂੰ ਇਹੀ ਮੰਗਾ ਕਿ ਜਿਹੜੇ ਇਹਨਾਂ ਦੇ ਟੀਚਰਸ ਇਹਨਾਂ ਨਾਲ ਇਨਵੋਲਵ ਹੁੰਦੇ ਨੇ ਉਹਨਾਂ ਤੇ ਵੀ ਐਕਸ਼ਨ ਲਿਆ ਜਾਵੇ ਸਕੂਲ ਦੀ ਐਫੀਲੀਏਸ਼ਨ ਆ ਜੋ ਉਹ ਕੈਨਸਲ ਕੀਤੀ ਜਾਵੇ ਕਿਉਂਕਿ ਕੱਲਾ ਇਹ ਮੁੱਦਾ ਨਹੀਂ ਹੈਗਾ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪੇਰੈਂਟਸ ਦਾ ਜੋ ਮੁੱਦਾ ਹੈਗਾ ਉਹਨੂੰ ਲੈ ਕੇ ਸੰਘਰਸ਼ ਨੂੰ ਅੱਗੇ ਲੈ ਕੇ ਜਾਵਾਂਗੇ ਮੈਮ ਸਰ ਜਦੋਂ ਪ੍ਰੈਸ਼ਰ ਹੋ ਗਿਆ ਜਦੋਂ ਬਹੁਤ ਜ਼ਿਆਦਾ ਪ੍ਰੈਸ਼ਰ ਪ੍ਰਸ਼ਾਸਨ ਵੀ ਆ ਗਿਆ ਉਹ ਤੋਂ ਡੇਢ ਘੰਟੇ ਬਾਅਦ ਬੱਚਾ ਨੂੰ ਬਿਠਾਇਆ ਗਿਆ ਇਗਜ਼ਾਮਸ ਦੇ ਵਿੱਚ ਤੇ ਤੁਹਾਡੇ ਰਾਹੀਂ ਸਾਡੀ ਇਹ ਮੰਗ ਆ ਕਿ ਅੱਜ ਦੀ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ ਉਹ ਸਾਰੀ ਜਨਤਕ ਰੱਖੀ ਜਾਵੇ ਮਤਲਬ ਸਾਨੂੰ ਦਿੱਤੀ ਜਾਵੇ ਅਗਰ ਸਾਨੂੰ ਚਾਹੀਦੀ ਹੈਗੀ ਮੈਮ ਅੱਜ ਵੀ ਤਸੀਹੇ ਦੇ ਵਿੱਚ ਤਰਸਾ ਲਾਇਆ ਜਾ ਰਿਹਾ ਫਿਰ ਉਹ ਵੱਲੋਂ ਕੀ ਕਾਰਨ ਕੀ ਸਰ ਮੇਰੀ ਨਾ ਬੇਟੀ ਪੜਦੀ ਹੈ ਔਰ ਇਹ 7th ਕਲਾਸ ਦੇ ਵਿੱਚ ਅੱਜ ਉਹਦਾ ਪੇਪਰ ਸੀਗਾ ਐਸਐਸਟੀ ਦਾ ਤੇ ਬੱਚਾ ਪੇਪਰ ਦੇਣ ਆਇਆ ਪ੍ਰੋਪਰ ਸਕੂਲ ਯੂਨੀਫਾਰਮ ਦੇ ਵਿੱਚ ਰੀਬਨ ਆਈ ਕਾਰਡ ਸਭ ਕੁਝ ਪਾ ਕੇ ਆਇਆ ਹੈ ਬਸ ਇੱਕ ਥਰਸਡੇ ਹੋਣ ਕਰਕੇ ਨਾ ਕਿਉਂਕਿ ਬੱਚਾ 4 ਵਜੇ ਤੱਕ ਵਿਚਾਰਾ ਪੜ੍ਹ ਰਿਆ ਰਿਵਿਜ਼ਨ ਕਰ ਰਿਹਾ ਹੈ ਮੈਂ ਉਹਨੂੰ ਕਰਵਾ ਰਹੀਏ ਦਿਮਾਗ ਚੁਸ ਲਿਫ ਕਰਕੇ ਵੀ ਥਰਸਡੇ ਸੀ ਤੇ ਹਾਊਸ ਡੇਸ ਪਾਣੀ ਸੀਗੀ ਬਸ ਉਹ ਪੇਪਰ ਦੇਣਾ ਜੇ ਆਈ ਹੈ ਐਂਟਰ ਕੀਤੀ ਹੈ ਸਕੂਲ ਚ ਇਹਨਾਂ ਨੇ ਉਹ ਪੇਪਰ ਤੇ ਨਹੀਂ ਬੈਠਣ ਦਿੱਤਾ ਈਵਨ ਕਿ ਕਲਾਸ ਟੀਚਰ ਨੇ ਫੋਨ ਕਰਤਾ ਵੀ ਤੁਹਾਡੇ ਬੱਚੇ ਨੂੰ ਪੇਪਰ ਚ ਨਹੀਂ ਬੈਠਣ ਦਿੱਤੇ ਜਾਏਗਾ ਪਹਿਲਾਂ ਇਹਨੂੰ ਯੂਨੀਫਾਰਮ ਦੇ ਕੇ ਜਾਓ ਇਹ ਯੂਨੀਫਾਰਮ ਚੇਂਜ ਕਰੇਗੀ ਬਾਥਰੂਮ ਦੇ ਵਿੱਚ ਫ ਕਾਸ ਬੰਦ ਕੀਤਾ ਕਿ ਨਹੀਂ ਕੀਤਾ ਤੇ ਜਿਹੜੇ ਸਕੂਲ ਭੱਜੀ ਆ ਜਾਂ ਅੰਦਰ ਸੇ 2 ਵਜੇ ਅਕਸੀਡੈਂਟ ਹੋਣ ਲੱਗਾ ਹੈ ਬੱਚੇ ਨੂੰ ਯੂਨੀਫਾਰਮ ਦੇਣ ਲਈ ਅੰਦਰ ਨੂੰ ਸਾਰੇ ਪੇਰੈਂਟਸ ਇਕੱਠੇ ਹੋਏ ਪਏ ਸੀ ਜਿਨ੍ਹਾਂ ਜਿਨ੍ਹਾਂ ਨੂੰ ਫੋਨ ਗਏ ਪਏ ਸੀ ਤੇ ਪ੍ਰਿੰਸੀਪਲ ਨੂੰ ਮਿਲਣ ਦੀ ਡਿਮਾਂਡ ਰੱਖ ਰਹੇ ਸੀ ਪ੍ਰਿੰਸੀਪਲ ਮੈਡਮ ਮਿਲੇ ਨਹੀਂ ਘੰਟੇ ਬਾਅਦ ਆਏ ਹੈ ਘੰਟੇ ਬਾਅਦ ਆ ਕੇ ਕਹਿੰਦੇ ਸੀ ਬੱਚਾ ਨੂੰ ਬਿਠਾਤਾ ਜਿਹੜੇ ਬੱਚੇ ਦੀ ਮੈਂਟਲੀ ਹਰਾਸਮੈਂਟ ਹੋਈ ਹੈ ਜਿਹੜੇ ਬੱਚੇ ਨੂੰ ਧੁੱਪੇ ਖੜਾਇਆ ਗਿਆ ਹੈ ਜਿਹੜੇ ਬੱਚੇ ਤੋਂ ਫੋਨ ਕਰਵਾਏ ਗਏ ਉਸ ਬੱਚੇ ਚ ਕਿੱਥੇ ਕੌਨਫੀਡੈਂਸ ਰਹਿ ਗਿਆ ਹੋਵੇਗਾ ਪੇਪਰ ਦੇਣ ਦਾ ਦੱਸੋ ਔਰ ਹਾਈ ਕੋਰ ਕਿੱਥੇ ਰਿਕੇ ਵੀ ਦੇ ਬੱਚੇ ਨੇ ਯੂਨੀਫਾਰਮ ਨਹੀਂ ਪਾਈ ਤੂੰ ਪੇਪਰ ਨਹੀਂ ਦੇ ਸਕਦਾ ਸਕੂਲ ਯੂਨੀਫਾਰਮ ਪਾਈ ਹੈ ਜਿਹੜੇ ਮੈਨੇ ਪੈਸੇ ਕਮਾਣ ਲਈ ਹਾਊਸਡੇਸ ਲਾਈਆਂ ਨਾ ਬਸ ਉਹ ਹਾਊਸਡੇਸ ਨਹੀਂ ਪਾਈ ਸੀਗੀ ਇਹਨੂੰ ਕੀ ਲੱਗਦਾ ਕਿ ਮਤਲਬ ਇਹ ਜਿਹੜਾ ਸਕੂਲਾਂ ਦੇ ਵੱਲੋਂ ਕਰਾਇਆ ਜਾ ਰਿਹਾ ਹੈ ਇਹਨਾਂ ਦੀ ਕੀ ਕਾਰਵਾਈ ਕੀਤੀ ਚਾਹੀਦੀ ਹੈ ਇਹਨਾਂ ਦੇ ਪੂਰਾ ਪ੍ਰਸ਼ਾਸਨ ਜਿਹੜਾ ਹੈਗਾ ਇਹਨਾਂ ਦੀ ਪੂਰੀ ਕਾਰਵਾਈ ਕਰੇ ਇਹਨਾਂ ਨੂੰ ਨੱਥ ਪਾਵੇ ਇਹਨਾਂ ਨੂੰ ਦੱਸੇ ਕਿ ਪੇਰੈਂਟਸ ਦੀ ਵੀ ਕੋਈ ਪਾਵਰ ਹੁੰਦੀ ਹੈ ਕਿਉਂਕਿ ਪੇਰੈਂਟਸ ਦੀ ਯੂਨਿਟੀ ਬਹੁਤ ਜ਼ਰੂਰੀ ਹੈ ਜੇ ਪੇਰੈਂਟਸ ਦੀ ਯੂਨਿਟੀ ਹੋ ਜਾਏਗੀ ਨਾ ਸਾਰੇ ਸਕੂਲ ਵਾਲੇ ਆਪਣੇ ਆਪ ਹੀ ਡਾਊਨ ਆ ਜਾਣਗੇ ਕਿਉਂਕਿ ਇਹ ਸਿਰ ਤੇ ਚਾਤਾਂ ਚੜੇ ਹੋਏ ਹੈ ਕਿ ਪੇਰੈਂਟਸ ਦਿਖਾਉਂਦੇ ਨਹੀਂ ਯੂਨਿਟੀ ਜਦਕਿ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਹਨਾਂ ਨੂੰ ਪੂਰਾ ਦਬਾ ਕੇ ਰੱਖੇ ਕਿ ਤੁਸੀਂ ਪੇਰੈਂਟਸ ਦੀ ਕਿਉਂ ਲੁੱਟ ਅਨੂਅਲ ਚਾਰਜਿਸ ਲੈਂਦੇ ਉਸ ਚੁਣੂਤਾ ਅਸੀਂ ਐਨਾ ਐਨਾ ਪੈਸਾ ਭਰਦੇ ਤੁਸੀਂ ਦਿਖਾਓ ਵੀਡੀਓ ਦਿਖਾਓ ਕਿੱਥੇ ਫਾਇਨ ਲੱਗਾ ਅਸੀਂ ਜਦੋਂ ਦੇ ਸਕੂਲ ਆਇਆ ਉਸ ਗਰਮੀ ਚ ਖੜੇ ਆ ਸਾਡੇ ਬੱਚੇ ਜਿਹੜੇ ਗਰਮੀ ਚ ਕਲਾਸ ਚ ਬੈਠਦੇ ਉਹ ਚੰਗੀ ਤਰ੍ਹਾਂ ਪੱਖੇ ਤੱਕ ਨਹੀਂ ਚੱਲਦੇ ਸਰ ਕਿੰਨੇ ਟਾਈਮ ਤੋਂ ਬੱਚਿਆਂ ਨੂੰ ਬਾਹਰ ਟਾਇਆ ਰੱਖਿਆ ਇਹਨਾਂ ਨੇ ਦੇਖੋ ਜਿੱਤੇ ਤੱਕ ਸਾਨੂੰ ਪਾਸਾਨੂ 845 ਤੇ ਫੋਨ ਆਇਆ 845 ਤੋਂ ਲੈ ਕੇ ਆ ਟਾਈਮ ਆ ਗਿਆ ਸਾਨੂੰ ਇੱਥੇ ਖੜੇ ਨੂੰ ਜਦੋਂ ਬੱਚੇ ਲੜਾਈ ਝਗੜਾ ਹੋ ਗਿਆ ਪੂਰਾ ਹੰਗਾਮਾ ਹੋ ਗਿਆ ਪ੍ਰਿੰਸੀਪਲ ਮੈਡਮ ਨੇ ਫੇਰ ਬੱਚਾ ਨੂੰ ਜੱਗੇ ਬਿਠਾਇਆ ਸਾਨੂੰ ਨਹੀਂ ਪਤਾ ਪੌਣੇ ਘੰਟੇ ਚ ਬਿਠਾਇਆ